ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਕਬੂਤਰ ਸਾਡੇ ਘਰ ਬਾਰ ਠੀਕ ਆ? ਲਓ ਜੀ, ਤੇ ਕੀ ਲਓ ਜੀ, ਉੱਠੇ ਆ ਬਈ ਸੁਬਾਹ ਦੇ, ਉਹ ਦੋ ਕਬੂਤਰ ਸਾਂਭੀ ਜਾਂਦੇ ਆ। ਇੱਕ ਤਾਂ ਹਰੀ ਕਾਂਤ ਵਾਲੀ ਆਪਣੀ, ਉਹਨੂੰ ਤਾਂ ਅੱਜ ਛੱਡਣਾ ਹੈ, ਇੱਕ ਟੂਸਿਆਂ ਵਾਲਾ, ਉਹਨੂੰ ਕੱਲ੍ਹ ਨੂੰ ਛੱਡਣਾ ਹੈ, ਠੀਕ ਹੈ ਕਿ ਨਹੀਂ? ਦੋਵਾਂ ਦੇ ਚੱਲੀ ਜਾਂਦਾ ਟ੍ਰੀਟਮੈਂਟ ਭਰਾਵਾ। ਰਾਤ 2 ਵਜੇ ਦਾ ਉੱਠਦਾ, 2 ਵਜੇ, 2:30 ਵਜੇ, ਫਿਰ ਹੁਣ 4 ਵਜੇ। ਤਿਆਰ ਹੈ, ਤੂੰ ਚਾਹ ਡੋਲ੍ਹਣੀ ਸੀ? ਆ ਲੈ ਫੜ ਲੈ, ਇੱਕ ਮਿੰਟ ਚਾਹ ਫੜ।
ਮੁੱਕੀ ਮਾਰੀ ਇਹਨੇ।
ਮੁੰਡੇ ਤਿਆਰ ਹੈ ਜੀ ਜਾਣ ਨੂੰ ਬਾਜੀ ਤੇ, ਡੇਗੀ ਬਾਜੀ ਮੈਂ ਤਾਂ, ਕੋਈ ਗੱਲ ਨਹੀਂ। ਕੈਮਰਾ ਥੋੜ੍ਹਾ ਜਿਹਾ ਖਰਾਬ ਹੋ ਗਿਆ, ਉਹ ਦੇਖਣਾ ਮੈਂ ਧੁੰਦਲਾ ਹੋ ਗਿਆ ਸੀਗਾ। ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ, ਜੇ ਦਿਨ ਚੰਗੇ ਗਏ ਜਾਂ ਫੇਰ ਤੈਨੂੰ ਦੱਸਾਂਗੇ, ਹਨਾ? ਤੇ ਠੀਕ ਆ ਬਾਬੇ, ਉਹ ਕਬੂਤਰੀ ਹਨਾ, ਓਕੇ ਰਿਪੋਰਟਾਂ, ਜਿਹੜੇ ਹਿਸਾਬ ਤੇ ਦੇਣਾ ਬਈ, ਉਸ ਹਿਸਾਬ ਤੇ ਕਬੂਤਰੀ ਆਪਾਂ ਜਮਾਂ ਰੈਲੀ ਕਰਕੇ ਛੱਡੀ ਹਨਾ। ਜਾਂਦੀ ਅੱਜ ਫੇਰ ਹਰੀ ਕਾਂਤ ਵਾਲੀ ਬਾਜੀ ਤੇ, ਸੈਕਿੰਡ ਬਾਜੀ ਇਹਦੀ ਬਈ, ਠੀਕ ਆ ਕਿ ਨਹੀਂ? ਤੇ
ਸੈਕਿੰਡ ਤੇ ਲਾਸਟ।
ਐਂ ਪਤਾ ਨਹੀਂ ਕੁਛ, ਮਾੜੀ ਮੋਟੀ ਮੈਂ ਕਿਹਾ ਪਿੰਜਰੇ 'ਚ ਬੈਠੀ ਸੀ ਕਬੂਤਰੀ। ਇੱਕ ਦੋ ਉਡਾਰੀਆਂ ਹੀ ਮਰਾ ਦਈਏ।
ਉਡਾਰੀਆਂ ਮਰਾਉਣੀਆਂ ਜ਼ਰੂਰੀ ਹੈ ਫਿਰ ਇੱਕ ਦੋ।
ਬਸ ਓਕੇ ਰਿਪੋਰਟ, ਭੇਜ ਦੇ ਇਹਨੂੰ ਪਿੰਜਰੇ 'ਚ ਪਾ। ਲੈ ਖੰਡ। ਕਰੀਂ ਕੋਈ ਨਾ ਕੋਈ ਜਾ ਕੇ ਮਾੜਾ ਮੋਟਾ ਉੱਥੇ, ਠੀਕ ਹੈ। ਬਸ ਆਇਆ, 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 ਆਇਆ। ਬਾਕੀ ਤੁਹਾਨੂੰ ਪਤਾ ਬਈ, ਇਹ ਆਪਣੀ ਕਬੂਤਰੀ ਹੈਗੀ ਪੈਰਾਂ ਦੀ ਕੱਚੀ ਟਾਵਰ ਤੇ। ਸਿੱਧਾ ਹੀ ਹਿਸਾਬ ਹੈ, ਟਾਵਰ ਇਹਦੇ ਵਾਸਤੇ ਆਇਆ ਜਿਵੇਂ ਹੁੰਦੀ ਛਤਰੀ, ਜਦੋਂ ਜ਼ੋਰ ਲੱਗੂਗਾ, ਓਨਾ ਜ਼ੋਰ ਨਹੀਂ ਲਾਉਣਾ ਟਾਵਰ ਨੂੰ ਵੇਖ ਕੇ ਕਬੂਤਰੀ ਨੇ। ਉਹ ਆਪ ਨੂੰ ਪਤਾ ਹੈ ਵੀ ਕਿੰਨੀ ਕਮੀ ਆ ਹਨਾ ਕਬੂਤਰੀ 'ਚ, ਪਰ ਅਸੀਂ ਛੱਡੀ ਜਾਂਦੇ ਆ ਫਿਰ ਵੀ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ, ਵੀ ਦੇਖੀ ਜਾਊਗੀ ਯਾਰ ਜਿਹੜਾ ਕੁਝ।
ਪੈਕਿੰਗ ਫਿਰ।
ਇੱਕ ਮਿੰਟ ਹੀ ਰੁਕ ਜਾ, ਮਾੜਾ ਮੈਂ ਦੇਖਣਾ ਹੈਗਾ। ਚੱਲ ਪਏ, ਚੱਲ ਪਏ ਚੋਬਰ, ਚੱਲ ਪਏ ਬਾਜੀ ਤੇ। ਚਲੋ ਜੀ, ਲੈ ਗਏ ਪਿੰਜਰਾ, ਠੀਕ ਹੈ ਕਿ ਨਹੀਂ? ਓਕੇ ਰਿਪੋਰਟ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੰਦਾ ਨਾ ਕੀ ਹਿਸਾਬ ਕਿਤਾਬ ਹੈ ਹਨਾ। ਕਬੂਤਰੀ ਦਾ ਅੱਜ ਸਰ ਟਾਈਮ ਕਿੰਨਾ ਕੀਤਾ ਮੈਂ? ਕਬੂਤਰੀ ਬੰਨ੍ਹੀ ਹੈ ਜੀ ਅੱਜ 3:30, 3:30 ਤੋਂ ਪਾਰ ਨਹੀਂ ਜਾਣਾ ਕਬੂਤਰੀ ਨੇ ਅੱਜ। 3 ਤੋਂ 3:30 ਦੇ ਵਿੱਚ ਵਿੱਚ ਬੰਨ੍ਹੀ ਆ ਆਪਾਂ। ਉਸ ਹਿਸਾਬ ਦੇ ਬਦਾਮਾਂ ਦੀ ਸੈਟਿੰਗ ਕੀਤੀ ਸੀਗੀ ਵੀ ਇੰਨੇ ਕੁ ਵਜੇ ਨੂੰ ਬਸ ਬਾਜੀ ਨਿਬੜੂਗੀ ਤੇ ਇੰਨੇ ਕੁ ਵਜੇ ਤੱਕ ਆਪਣੀ ਕਬੂਤਰੀ ਕਾਢ ਕੱਢੇ। ਹਾਂਜੀ ਮੈਨੂੰ ਉੱਠੇ। ਬਾਕੀ ਸੁੱਤਾ ਤਾਂ ਸਾਰੀ ਰਾਤ ਨਹੀਂ ਨਾ, ਪਹਿਲਾਂ 11 ਵਜੇ, 11 ਵਜੇ ਪਾਣੀ ਪੂਣੀ ਦਿੱਤਾ, ਫਿਰ 2 ਵਜੇ, ਫਿਰ 4 ਵਜੇ, ਸਾਰੀ ਰਾਤ ਆਈਂ ਟੱਪੀ ਐ। 4 ਵਜੇ ਦੇ ਕੇ ਸੁੱਤਾ, 5 ਵਜੇ ਨੂੰ ਚੋਬਰ ਆ ਗਿਆ, ਬਾਹਰ ਖੜਕਾਇਆ, ਬਾਹਰ ਖੋਲ੍ਹ ਕਹਿੰਦਾ, ਮੈਂ ਤੁਹਾਡੀ ਭੈਣ ਨੂੰ ਘੰਟਾ ਸੌਂ ਤਾਂ ਜਾਣ ਦਿਓ। ਤੇ ਮਾਰੀਏ ਕਬੂਤਰਾਂ ਦੇ ਓਲੇ ਬਈ, ਲਗਭਗ 7 ਦਾ ਟਾਈਮ ਹੋ ਗਿਆ। ਸਾਰਿਆਂ ਤੋਂ ਪਹਿਲੀ ਗੁਲਾਬੀ ਟੋਰੀ, ਗੁਲਾਬੀ ਝਾਲਰ, ਹਰੀ ਬਗਲ ਵਾਲੀ। ਜਾਣ ਦੇ ਸੁੱਕੀ ਕਬੂਤਰੀ। ਲਓ ਜੀ, ਇੱਕ ਛੱਡ ਦੇ ਆਪਣਾ ਗੁਲਾਬੀ ਘੰਡ ਤੇ ਹਰੀ ਕਾਂਤ ਵਾਲਾ ਬਈ ਕਬੂਤਰ। ਇੱਕ ਹਰੇ ਟੂਸਿਆਂ ਵਾਲੀ ਵੀ ਛੱਡਤੀ, ਇੱਕ ਝਾਲਰ ਵਾਲੀ ਛੱਡਤੀ, ਤਿੰਨ ਛੱਡਤੇ। ਲਓ ਜੀ, ਇੱਕ ਛੱਡ ਗਏ ਸੱਜੇ ਗੁਲਾਬੀ ਟੂਸੇ ਵਾਲੀ ਬਈ, ਠੀਕ ਹੈ। ਤੇ ਇੱਕ ਪਾਣੀ ਵਾਲੀ ਕਬੂਤਰੀ ਛੱਡ ਚੱਲ ਗਏ, ਬਾਕੀ ਆ ਕੇ ਛੱਡ ਦੇਣਾ, ਮਾੜਾ ਜਿਹਾ ਘਰੇ ਜਾ ਕੇ ਆਉਣਾ ਸੀਗਾ ਮੈਂ। ਪਾਣੀ ਵਾਲਾ ਤਾਂ ਵੈਸੇ ਤੇ ਉਹ ਤਿੰਨ ਛੱਡਣੇ ਆ ਪਾਣੀ ਦੇ ਕਰਕੇ ਅੱਜ ਭੁੱਲ ਹੀ ਗਏ ਭੈਣ ਨੇ। ਇਹ ਤਿੰਨੇ ਹੀ ਨਹੀਂ ਵਿਹਲੇ, ਇਹ ਤਿੰਨਾਂ ਚ ਸੱਚ ਦੋ ਨਹੀਂ ਵਿਹਲੀਆਂ ਬਈ। ਇੱਕ ਤਾਂ ਗੇੜਿਆਂ ਵਾਲੀ ਨਹੀਂ ਕਬੂਤਰੀ ਵਿਹਲੀ, ਇੱਕ ਅਗਲੀ ਨਹੀਂ ਵਿਹਲੀ ਕਬੂਤਰੀ, ਕਾਲੀ ਜੀ ਨਹੀਂ ਵਿਹਲੀ। ਇਹਨੂੰ 6 ml ਅੱਜ ਪਹਿਲਾ ਪਾਣੀ ਲਾਉਣੇ ਆ। ਹਾਂਜੀ ਮੇਰੇ ਵੀਰੋ, ਤੇ 6 ml ਪਾਣੀ ਭਰ ਲਿਆ ਬਈ ਆਪਾਂ, ਵਿੱਚ ਇੱਕ ਬੂੰਦ ਪਾ ਲਈ ਸੀ ਸ਼ਹਿਦ। ਲਓ ਬਾਬਿਓ, ਇਹ ਕਬੂਤਰੀ ਦੀ ਮਾਰ ਦਈਏ ਓਹਲਾ। ਚੱਲ ਖੰਡ।
ਉੱਡ ਕੇ ਬੈਠੀਆਂ ਚ ਪਹਿਲਾ ਪਾਣੀ ਆ ਤੇਰਾ। ਤੇ ਤੂੰ ਪਹਿਲਾਂ ਦੋ ਸੁੱਕੀਆਂ ਛੱਡਤੀਆਂ, ਇੱਕ ਘੰਡ ਕਾਂਤ ਵਾਲਾ ਵੀ ਛੱਡ ਰੱਖਿਆ ਨਾ। ਇੱਕ ਇਹ ਕਬੂਤਰੀ ਛੱਡ ਕੇ ਖੱਬੀ ਗੁਲਾਬੀ ਬਗਲ ਵਾਲੀ। ਇਹ ਕਬੂਤਰੀ ਪਾਸੇ ਬੈਠ ਕੇ ਆਉਂਦੀ ਹੁੰਦੀ ਆ ਤੇ ਹਜੇ ਤੱਕ ਮਤਲਬ ਕੰਮ ਜਾਰੀ ਹੈ ਇਹਦਾ, ਗੰਦ ਪਾਉਣੋਂ ਹਟੀ ਨਹੀਂ ਵੀ ਸਿੱਧੀ ਆਉਣ ਲੱਗੀ ਨਹੀਂ। ਤੇ ਦੋ ਕਬੂਤਰ ਪਲਟਾ ਤੇ ਬਈ ਸੁੱਕੇ ਆਪਾਂ। ਤੇ ਕਾਰਨ ਮੈਨੂੰ ਜਿਹੜਾ ਲੱਗਿਆ ਹਨਾ ਵੀ ਵਿੱਚ ਨਾ ਥੋੜਾ ਜਿਹਾ ਦੇਖੋ ਬਦਾਮ ਪੀਲੇ ਪੈ ਗਏ ਤੇ ਵਿੱਚ ਮੈਨੂੰ ਮਾੜਾ ਮੋਟਾ ਗੰਦ ਜਿਹਾ ਲੱਗਿਆ ਨਾ, ਜਿਵੇਂ ਖੁੱਡੇ 'ਚ ਮੂੰਹ ਮਾਰਿਆ ਹੁੰਦਾ ਕਬੂਤਰਾਂ ਨੇ। ਤੇ ਇੱਧਰਲੇ ਦੇ ਵਿੱਚ ਵੇਖੋ, ਆਹ ਦੇਖੋ ਨਾ, ਆਸਮਾਨਾ ਗੰਦ ਜਿਹਾ ਮਾੜਾ ਮੋਟਾ, ਜਿਵੇਂ ਬਿੱਠਾਂ 'ਚ ਮੂੰਹ ਮਾਰਿਆ ਹੁੰਦਾ ਕਬੂਤਰ ਨੇ। ਤੇ ਇਹਦੇ ਕਰਕੇ ਵੀ ਬਈ ਕਬੂਤਰ ਨਹੀਂ ਸਾਫ਼ ਹੁੰਦੇ ਹਨਾ। ਤੇ ਆਪਣੀ ਕੱਛ ਕਾਂਤ ਵਾਲੀ ਨੂੰ ਵੀ ਬਈ 6 ml ਪਾਣੀ ਦੇ ਕੇ ਤੇ ਮਾਰੀ ਓਲਾ ਇਹਦਾ ਵੀ। ਤੇ ਆਪਣੀ ਕੱਛ ਕਾਂਤ ਵਾਲੀ ਕਬੂਤਰੀ ਦਾ ਓਲਾ ਮਾਰ ਗਏ ਬਈ, ਇਹਨੂੰ 6 ml ਪਾਣੀ ਦੇਤਾ ਸੀਗਾ। ਇੱਕ ਮਿੰਟ ਪਹਿਲਾਂ ਸਹੀ ਕਰਕੇ ਫੜਾਂ। ਚੱਲ ਖੰਡ, ਪਾਣੀ ਖਿੱਚ ਕੇ ਬੈਠੀ, ਸੁੱਜ ਕੇ ਨਾ ਬੈਠੀ, ਠੀਕ ਹੈ। ਤੇ ਉਸ ਤੋਂ ਬਾਅਦ ਦੋਵੇਂ ਸੁੱਕੇ ਕਬੂਤਰ ਬਈ ਜਿਹੜੇ ਪਲਟਾਏ ਸੀਗੇ, ਗੁਲਾਬੀ ਟੂਸਾ, ਗੁਲਾਬੀ ਡੰਡਾ। ਚੱਲ ਖੰਡ, ਸੁੱਕੀ ਹੈ ਇਹ ਤੇ ਇੱਕ ਹਰੇ ਟੂਸੇ ਟਰਿਆ ਰਹਿ ਗਿਆ। ਚੱਲ ਸ਼ੇਰਾ, ਓਏ ਓਏ, ਇੰਨਾ ਧੱਕਾ ਨਹੀਂ ਕਰੀਦਾ, ਮੈਂ ਛੱਡਦਾ ਹੀ ਸੀ ਮੈਂ। ਚੱਲ ਆ ਲਾ ਉੱਡ ਲਾ। ਗਰਮੀ ਬਹੁਤ ਆ ਜੇ, 10:30 ਵਜੇ ਨੂੰ ਬੈਠਿਆ ਲਓ ਇਹ ਕਬੂਤਰ ਆਪਣਾ। ਕਬੂਤਰੀ ਅੱਜ ਇਹ ਘਰੇ ਹੀ ਬਸ ਬਈ ਗੇੜਿਆਂ ਵਾਲੀ ਕਬੂਤਰੀ। ਤੇ ਇਹਨੂੰ ਬਈ ਦੇ ਰੱਖਿਆ ਜੀ 30 ml ਪਾਣੀ ਆਪਣੀ ਟੂਸੇ ਡੰਡੇ ਵਾਲੀ ਨੂੰ। ਲਓ ਜੀ, ਤੇ ਇਹ ਕਬੂਤਰੀ ਤੇ ਵੀ ਓਲਾ ਮਾਰੇ। ਖੜ ਜਾ, ਖੜ ਜਾ, ਖੜ ਜਾ, ਔਖੀ ਨਾ ਹੋਏ। ਇਹ ਚੱਲ, ਚੱਲ, ਚੱਲ। ਕੇਰਾਂ ਸਵੇਰੇ ਸਵੇਰੇ ਬਹੁਤ ਔਖੀ ਨਿਕਲਦੀ ਆ ਬਈ ਓਲੇ ਤੇ ਇਹ ਕਬੂਤਰੀ। ਪਰ ਜਿੰਨਾ ਟਾਈਮ ਪਾਣੀ ਓਨਾ ਟਾਈਮ ਤਾਂ ਐਂ ਲੱਗੂਗਾ ਵੀ ਹੁਣ ਵੀ ਬੈਠੀ, ਮਤਲਬ ਨੀਵੀਂ ਬਾਹਲੀ ਉੱਡਦੀ ਹੈ। ਹਾਂ, ਆ ਲਓ ਮੇਰੇ ਵੀਰੋ, ਤੇ ਰੱਖੀਏ ਬਈ ਆਪਣੇ ਸਾਂਭ ਵਾਲੇ ਕਬੂਤਰ ਨੂੰ ਵੀ ਬਦਾਮ। ਅੱਜ ਸਾਂਭ ਕੇ ਤੇ ਕੱਲ੍ਹ ਨੂੰ ਇਹਨੂੰ ਛੱਡਣਾ ਹਨਾ, ਲੈ ਕੇ ਬਾਬੇ ਦਾ ਨਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਈ ਬਣੇ ਨਾ ਬਦਾਮ ਬਦੂਮ ਖਿੱਚ ਜੀਂ ਭਰਾ ਬਣੇ, ਚੰਗਾ ਟਾਈਮ ਟੂ ਟਾਈਮ, ਰੋਕੀਂ ਨਾ ਕੁਝ ਵੀ। ਸਿਰਫ ਆਹ ਬਾਜੀ 'ਚ ਸਾਨੂੰ ਦਿਖਾ ਦੇ। 17 ਵਾਲੀ 'ਚ ਵਧੀਆ ਐਂਟਰੀ ਵਾਲੀ ਬਾਜੀ ਬਾਬੇ ਆਪਣੀ, ਇੱਕ 19 ਵਾਲੀ ਪੂਰੀ ਫੁੱਲ ਤਕੜੀ ਐਂਟਰੀ ਵਾਲੀ ਬਾਜੀ ਆਪਣੀ, ਹੈ ਨਾ। ਆਇਓ, ਆਇਆ, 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 ਆਇਆ ਪੁੱਤ। ਚੱਕ ਲਈ ਕਾਪੀ, ਮੈਂ ਕਿਹਾ ਕਬੂਤਰਾਂ ਦਾ ਟਾਈਮ ਟੂਮ ਨੋਟ ਕਰ ਦਈਏ, ਨਾਲੇ ਸਾਂਭ ਵਾਲੇ ਕਬੂਤਰ ਦਾ ਸਾਰਾ ਕੁਝ ਲਿਖ ਦਈਏ, ਹਨਾ। ਕੋਈ ਚੱਕਰ ਕੀ ਆ ਬਈ, ਮੰਨ ਕੇ ਚੱਲ ਲਿਖਣ ਦਾ ਕਾਰਨ ਕੀ ਹੈ ਨਾ, ਵੀ ਅਜੇ ਐਡੇ ਯਾਦ ਰਹਿੰਦਾ ਵੀ ਤੁਹਾਨੂੰ ਪਤਾ ਗੱਲਾਂ ਹੀ ਕਾਹਦੀਆਂ ਹਨਾ। ਮੈਂ ਤਾਂ ਮੰਨ ਕੇ ਚੱਲ ਇੱਕ ਗੱਲ ਕਹਿ ਕੇ 5 ਮਿੰਟ ਬਾਅਦ ਹੀ ਭੁੱਲ ਜਾਂਦਾ ਮੈਂ ਕੀ ਕਿਹਾ ਸੀਗਾ, ਤਾਂ ਕਰਕੇ। ਬਾਕੀ ਇਧਰ ਕੋਲਡ ਕੌਫੀ ਆਈ ਪਈ ਹੈਗੀ, ਟੂ ਮੱਚ ਕੋਲਡ ਬਾਬੇ ਹੋਏ ਹੈ। ਕਾਰਨ ਕਿ ਤੁਹਾਨੂੰ ਪਤਾ ਗਰਮ ਤੋਂ ਹੀ ਬਾਹਲੇ ਰਹਿੰਦੇ, ਮਾੜਾ ਮੋਟਾ ਕੀ ਵੀ ਠੰਡੇ ਹੋਈ ਕੇ ਪੀ ਕੇ, ਇਹ ਬਣਾਉਣ ਦਾ ਕਾਰਨ ਇਹੀ ਹੈ। ਤੇ ਬਾਜੀ ਤੇ ਕਬੂਤਰ ਉੱਡਿਆ ਭਾਈ ਸਾਹਿਬ ਲਗਭਗ 30 ਕਬੂਤਰ ਹੀ ਉੱਡਿਆ ਸਿਰਫ ਫੁੱਲੋ ਮਿੱਠੀ। ਤੇ ਦੋ ਕਬੂਤਰੀਆਂ ਆ ਕੇ ਬੈਠ ਗਈਆਂ ਬਈ 8:40 ਤੇ, ਨਵੀਆਂ ਕਬੂਤਰੀਆਂ, ਇੱਕ ਤਾਂ ਬਗਲ ਝਾਲਰ ਟੌਰੀ, ਇੱਕ ਦੋਵੇਂ ਹਰੇ ਟੂਸਿਆਂ ਵਾਲੀ, ਠੀਕ ਹੈ। ਲਓ ਜੀ, ਇੱਕ ਕਬੂਤਰੀ ਹੋਰ ਬੈਠ ਗਈ 9 ਵੱਜ ਕੇ ਤੇ 52 ਮਿੰਟਾਂ ਤੇ। ਯਾਰ ਚੱਕਰ ਕੀ ਹੈ ਯਾਰ, ਕਬੂਤਰਾਂ ਦੇ ਪੋਪਲੇ ਢਿੱਲੇ ਕਾਹਤੋਂ ਅੱਜ? ਸਮਝ ਨਹੀਂ ਆ ਰਿਹਾ ਵੀ ਕੀ ਸੀਨ ਬਣ ਰਿਹਾ ਹਨਾ।
ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਕਾਲੀ ਚੀਨੀ ਬਹਿ ਗਈ ਸੱਜੀ ਗੁਲਾਬੀ ਕਾਂਤ ਵਾਲੀ ਬਈ, ਇਹਨੂੰ ਪਹਿਲਾ ਪਾਣੀ ਚਕਾਇਆ ਸੀਗਾ ਅੱਜ। ਆਹ ਭੈਣ ਦੀ ਲਕੜੀ ਲੈਣੀ ਸਾਰੇ ਲੈ ਕੇ ਬਹਿ ਗਈ ਹਰੇ ਟੂਸਿਆਂ ਵਾਲੀ। ਤੇ ਤਿੰਨ ਕਬੂਤਰ ਆ ਕੇ ਬੈਠ ਗਏ ਬਈ। ਬਹੁਤ ਹੀ ਜ਼ਿਆਦਾ ਗਰਮੀ ਹੋਈ ਪਈ, 39 ਡਿਗਰੀ ਟੈਂਪਰੇਚਰ ਹੋਇਆ ਪਿਆ ਤੜਕੋ ਤੜਕੀ, ਠੀਕ ਆ। ਆਹ ਕਬੂਤਰੀ ਹੁਣੇ ਆ ਕੇ ਬੈਠੀ ਹੈ, ਇੱਕ ਮਿੰਟ ਦਾ ਟਾਈਮ ਤਾਂ ਹੁਣੇ ਨੋਟ ਕੀਤਾ ਮੈਂ। ਇਹ ਬੈਠੀ ਹੈ 10 ਵੱਜ ਕੇ 21 ਮਿੰਟਾਂ ਤੇ। ਗੁਲਾਬੀ ਘੰਡ ਬਈ ਤੇ ਹਰੀ ਕਾਂਤ ਦਾ ਤੁਹਾਨੂੰ ਹਾਲ ਦਿਖਾਵਾਂ ਵੀ ਕੀ ਹੋਇਆ ਕਬੂਤਰ ਦਾ ਮੈਂ, ਤੇ ਤੁਸੀਂ ਆਪ ਹੀ ਆਖੋਗੇ ਵੀ ਭੈਣ ਚੋ ਆਹ ਕੀ ਹੋਇਆ ਕਬੂਤਰ ਨੂੰ। ਖੜ ਜੋ। ਉਹ ਬਹਿ ਗਿਆ ਸੀ 10 ਵੱਜ ਕੇ 15 ਮਿੰਟਾਂ ਤੇ, ਤੇ ਹਰੇ ਟੂਸੇ ਟੌਰੀ ਵਾਲਾ ਵੀ 10 ਵੱਜ ਕੇ 10-15 ਮਿੰਟਾਂ ਤੇ, ਤੇ ਟੂਸੇ ਡੰਡੇ ਵਾਲੇ ਵੀ 10 ਵੱਜ ਕੇ 10-15 ਮਿੰਟਾਂ ਤੇ ਬਹਿ ਕੇ ਉੱਡ ਗਈ। ਆਹ ਦੇਖੋ ਕਬੂਤਰ ਦਾ ਹਾਲ ਵੇਖੋ ਤੁਸੀਂ ਕੀ ਹੋਇਆ ਵਿਚਾਰੇ ਦਾ। ਦੇਖੋ ਲੈ, ਲੈ, ਲੈ। ਕਬੂਤਰ ਦੇ ਕੁੱਤੇ ਢਿੱਲੇ ਜਾਂ ਪੋਪਲੇ ਢਿੱਲੇ ਜਾਂ ਜਦੋਂ ਆਇਆ, ਠੀਕ ਹੈ, ਤੇ ਆਉਣ ਸਾਰ ਕਬੂਤਰ ਲਾਲ ਹੀ ਹੋ ਗਿਆ ਐਂ ਕਰਕੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਕਰ ਦਿੰਦੇ ਆ ਸੈੱਟ ਬੈਟ ਇਹਨਾਂ ਨੂੰ। ਤੇ ਇੱਧਰ ਇਹ ਕਬੂਤਰਾਂ ਨੂੰ ਧਰ ਗਏ ਬਈ ਬਦਾਮ। ਪਹਿਲੇ ਨੰਬਰ ਤੇ ਤਾਂ ਭੂਤ ਗੁਲਾਬੀ ਬਗਲ ਵਾਲੀ ਆਇਆ, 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 ਆਇਆ ਪੁੱਤ। ਦੂਜੇ ਨੰਬਰ ਤੇ ਭੂਤ ਦੀ ਭੈਣ ਗੁਲਾਬੀ ਬਗਲ ਵਾਲੀ ਆਇਆ, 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 ਆਇਆ ਖੰਡ। ਇਹਨਾਂ ਨੂੰ ਮਾੜਾ ਜੜਦੀ ਹੈ ਇੱਥੋਂ। ਫੇਰ ਆ ਗਈ ਆਪਣੀ ਜੀ ਥੱਲੇ ਕਾਲੀ ਚੀਨੀ ਹਰੀ ਗੁਲਾਬੀ ਬਗਲ ਆਇਆ, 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 ਆਇਆ ਪੁੱਤ। ਉਦੋਂ ਥੱਲੇ ਆ ਗਈ ਜੀ ਆਪਣੀ ਖੱਬੇ ਗੁਲਾਬੀ ਟੂਸੇ ਵਾਲੀ। ਆਇਆ, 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 ਆਇਆ ਖੰਡ। ਤੇ ਕੱਛ ਕਾਂਤ ਵਾਲੀ ਵੀ ਆ ਗਈ ਵੀ ਬੈਠਣ ਆਪਣੀ। ਗੁਲਾਬੀ ਕੱਛ, ਗੁਲਾਬੀ ਕਾਂਤ ਤੇ ਗੁਲਾਬੀ ਟੂਸੇ ਡੰਡੇ ਵਾਲੀ ਦੂਰੀਆ ਉੱਡ ਗਈ ਸੀ ਬਈ, ਇਹ ਵੀ ਹੁਣ ਬੈਠੀ ਜਾਂਦੀ ਹੈ। ਇੱਕ ਮਿੰਟ ਕੱਛ ਕਾਂਤ ਵਾਲੀ ਨੂੰ ਬਹਾਵਾਂ ਮੈਂ, ਚੱਲ ਬਹਿ ਜਾਊਗੀ ਇਹ। ਓਕੇ ਹੋ ਗਈ ਰਿਪੋਰਟ ਬਈ। 11 ਵੱਜ ਕੇ 4 ਮਿੰਟਾਂ ਤੇ ਕੱਛ ਕਾਂਤ ਵਾਲੀ ਬਹਿ ਗਈ ਬਈ। ਤੇ ਇੱਧਰ ਪਿਆਈਏ ਵੀ ਕਬੂਤਰਾਂ ਨੂੰ ਪਾਣੀ। ਆਇਓ, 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 ਆਇਓ। ਤੇ ਡੱਕ ਕੇ ਪੀ ਲੈਂਦੇ ਨੇ, ਇਹਨਾਂ ਨੇ ਕਿਹੜਾ ਜ਼ੋਰ ਲਾਇਆ ਹੈਗਾ। ਘੰਡ ਵਾਲਾ ਜ਼ੋਰ ਲਾ ਗਿਆ ਬਾਬੇ ਯਾਰ, ਵਿਚਾਰਾ ਹੋਰ ਹੀ ਪੈਰਾਂ ਜਿਹਾ ਤੇ ਹੋਇਆ ਬੈਠਾ ਨਾ, ਦੇਖਿਓ ਲੈ। ਚਲੋ ਇਹਨੂੰ ਪਿਆ ਕੇ ਮਾੜਾ ਮੋਟਾ ਇਹਦੀ ਚੁੰਝ ਲਵਾ ਕੇ ਪਾਣੀ ਨੂੰ ਦਿਖਾਈਏ ਪਾਣੀ ਇਹਨਾਂ ਨੂੰ। ਆਇਓ, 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 ਆਇਆ, ਆਇਆ, ਆਇਆ ਪੁੱਤ, ਆਇਆ, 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 ਡਿੱਗਦਾ ਢਹਿੰਦਾ, ਆਇਆ, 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 ਆਇਆ। ਚੱਲ, ਚੱਲ, ਤੂੰ ਜਾ ਹੁਣ, ਉਹਨੂੰ ਪਾਸੇ ਹੋਇਆ, ਉਹਨੂੰ ਪੀ ਲੈਣ ਦੇ। ਆਇਆ, ਆਇਆ, ਤੂੰ ਬਸ ਚੱਲ। ਉਹ ਤੇਰੀ, ਉਹ ਥੋਡੀ, ਉਹ ਥੋਡੀ, ਇੱਧਰ, ਇੱਧਰ, ਆਇਆ, ਆਇਆ, ਇੱਧਰ, ਆਇਆ। ਵਾਹ, ਵਾਹ। ਬਸ, ਬਸ, ਬਸ। ਬਸ, ਓਕੇ ਹੋ ਗਈ ਰਿਪੋਰਟ। ਇਹਨਾਂ ਨੂੰ ਵੀ ਪਿਆ ਦੇ ਮਾੜਾ ਮਾੜਾ। ਆਇਓ, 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 ਆਇਓ। ਤੂੰ ਨਹੀਂ ਪੀਣਾ, ਖੜ ਜਾ ਯਾਰ ਬਾਬੇ, ਨੂੰ ਪਾਣੀ ਪਿਆ ਬਲਾ ਆਪਦੇ ਹਿਸਾਬ ਤੇ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਰੱਖ ਦਈਏ ਦਾਣੇ। ਆਇਓ, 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 ਆਇਓ ਪੁੱਤ। ਹਾਂਜੀ ਬਾਬਿਓ, ਤੇ ਬਸ ਇੱਕ ਕਬੂਤਰੀ ਰਹਿ ਗਈ ਵੀ ਆਪਣੀ ਕੱਲੀ ਗੇੜਿਆਂ ਵਾਲੀ, ਟੂਸੇ ਡੰਡੇ ਵਾਲੀ, ਗੁਲਾਬੀ ਟੂਸਾ ਤੇ ਹਰਾ ਡੰਡਾ। ਉਹਦੇ ਵਾਸਤੇ ਆ ਉਹ ਉੱਚੀ ਕਰਕੇ ਲਾ ਰੱਖੀ ਛਤਰੀ ਆਪਾਂ ਜਮਾਂ ਐਨ ਖੋਲ੍ਹ ਕੇ, 18 ਫੁੱਟ ਚੋਂ 16 ਫੁੱਟ ਖੋਲ੍ਹ ਰੱਖੀ ਹੋਣੀ ਹੈ ਤੇ ਕਬੂਤਰੀ ਵੀ ਹੋ ਜਾਂਦੀ ਹਨਾ, ਵੱਤ ਜੇ ਦੀ ਹੋਈ। ਤੇ ਕੋਈ ਚੱਕਰ ਨਹੀਂ, ਮੈਂ ਜਦੋਂ ਜੀ ਕੀਤਾ ਵੀ ਬੈਠ ਜਾਣਾ ਇਹਨੇ ਆ ਕੇ। ਤੇ ਬਾਕੀ ਆਹ ਸਾਰੇ ਅੰਦਰ ਆ, ਤੁਹਾਨੂੰ ਪਤਾ, ਤੇ ਇਹਨਾਂ ਨੂੰ ਕਰੀ ਜਾਣਾ ਸੈੱਟ ਬੈਟ। ਤੇ ਆਹ ਕਬੂਤਰ ਥੋੜਾ ਟਾਈਮ ਵੱਧ ਭਾਲੂਗਾ ਨਾ ਯਾਰ, ਇਹ ਪਤਾ ਨਹੀਂ ਵਿਚਾਰਾ ਕੀ ਹਿਸਾਬ ਕਿਤਾਬ, ਪਤਾ ਨਹੀਂ ਪਾਣੀ ਪੂਣੀ ਮੰਗ ਲਿਆ ਛੇਤੀ ਕਬੂਤਰ ਨੇ ਹਨਾ, ਪਾਣੀ ਪੂਣੀ ਚਕਾ ਦਿਆਂਗੇ ਉਹਨੂੰ ਇੱਕ ਅੱਧੀ ਵਾਰੀ ਹੋਰ ਆ ਬਸ ਇਹਦੀ।
ਬਾਕੀ ਇਧਰੋਂ ਸਮਾਨ ਆ ਚੁੱਕਿਆ ਹੈ, ਕਹਿੰਦੇ ਪਿੰਡ ਚੋਂ ਫੜਾ ਗਿਆ ਕੋਈ ਯਾਰ, ਕਿਸੇ ਦੇ ਕੋਈ ਜਵਾਕ ਜੂਕ ਹੋਇਆ ਹੋਣਾ ਜਾਂ ਕੋਈ ਹੋਰ ਪ੍ਰੋਗਰਾਮ ਹੋਣਾ ਮੇਰੇ ਹਿਸਾਬ ਨਾਲ, ਤੇ ਉਹ ਮੇਰੇ ਕੋਲ ਇੱਧਰ ਹੀ ਫੜਾ ਗਏ, ਕਹਿੰਦੇ ਵੀ ਘਰੇ ਫੜਾ ਦੀਂ ਤੂੰ ਹਨਾ। ਤੇ ਮੈਂ ਫਿਰ ਘਰੇ ਤਾਂ ਨਹੀਂ ਜਾਂਦੇ, ਇੱਕ ਲੱਡੂ ਜਿਹਾ ਤਾਂ ਖਾ ਗਿਆ, ਇੱਕ ਰਹਿ ਗਿਆ। ਪਤਾਸੇ ਜਿਹੇ ਹੁਣ ਰਗੜ ਦੂੰ ਮੈਂ, ਵੇਖੀ ਚੱਲੋ। ਕੋਈ ਚੱਕਰ ਕੀ, ਭੁੱਖ ਲੱਗੀ ਜਾਂਦੀ ਵੀ ਤੜਕੇ ਦੀ ਰੋਟੀ ਰਾਟੀ ਤਾਂ ਖਾਧੀ ਨਹੀਂ, ਸਿਰਫ ਇੱਕ ਕੌਫੀ ਹੀ ਪੀਤੀ ਹੈ। ਤੇ ਸਾਫ ਸਿਆਣੇ ਹੋ ਹਨਾ। ਤੇ ਬਾਕੀ ਵੀ ਗਰਮੀ ਬਹੁਤ ਹੈ, ਗਰਮੀ ਤਾਂ ਬੰਬ ਨਿਕਲੀ ਪਈ ਜੇ। ਤੁਹਾਨੂੰ ਮੈਂ ਦਿਖਾਵਾਂ ਨਾ ਟੈਂਪਰੇਚਰ, ਤੁਸੀਂ ਆਖੋਗੇ 11 ਵਜੇ ਯਾਰ ਇੰਨੀ ਗਰਮੀ। ਖੜ ਜਾਓ, ਮਾੜਾ ਜਿਹਾ ਲੋਡਿੰਗ ਹੋਣ ਦਿਓ ਇਹਨੂੰ। 41 ਡਿਗਰੀ ਬਈ, 11, 11:30 ਵਜੇ 41 ਡਿਗਰੀ, ਧੂੰਆਂ ਕੱਢ ਰੱਖਿਆ ਗਰਮੀ ਵਾਲਾ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਬਦਾਮ ਰੱਖੀਏ ਬਈ, ਇੱਕ ਤਾਂ ਆਪਣਾ ਹਰੇ ਟੂਸੇ ਵਾਲਾ ਆਇਆ, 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 ਆਇਆ ਪੁੱਤ, ਇੱਕ ਬਈ ਗੁਲਾਬੀ ਫੁੰਜੀ ਵਾਲਾ ਆਇਆ, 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 ਆਇਆ ਸ਼ੇਰਾ। ਹਾਂਜੀ ਬਾਬਿਓ, ਤੇ ਗੇੜਿਆਂ ਵਾਲੀ ਕਬੂਤਰੀ ਵੀ ਬੈਠ ਗਈ ਬਈ ਆਪਣੀ ਲਗਭਗ 12 ਵੱਜ ਕੇ ਤੇ 2 ਮਿੰਟਾਂ ਤੇ ਬਾਬਿਓ। ਇਹਨੂੰ ਵੀ ਲਾਹ ਲਿਆ ਬਈ ਟੂਸੇ ਟੌਰੀ ਵਾਲੀ ਨੂੰ, ਉਹ ਟੂਸੇ ਡੰਡੇ ਵਾਲੀ ਨੂੰ। ਹਾਂਜੀ ਬਾਬਿਓ, ਤੇ ਟੂਸੇ ਡੰਡੇ ਵਾਲੀ ਵੀ ਹਨਾ, ਮੰਨ ਕੇ ਚੱਲੋ ਵੀ 12 ਵੱਜ ਕੇ 2 ਕੁ ਮਿੰਟਾਂ ਤੇ ਮੈਂ ਆਖਿਆ ਕਬੂਤਰੀ ਬਹਿ ਗਈ। ਮੇਰੀ ਆਦਤ ਤੁਹਾਨੂੰ ਪਤਾ ਵੀ ਮੈਂ ਬੋਲ ਮਾਰਨ ਲੱਗ ਗਿਆ ਨਾ, ਮੈਂ ਬੋਲ ਮਾਰ ਕੇ ਕਬੂਤਰੀ ਬਹਾ ਲਈ ਸੀਗੀ। ਮੈਨੂੰ ਐ ਸੀ ਵੀ ਬਾਜੀ ਤੇ ਚੱਲਾਂਗੇ, ਬਾਜੀ ਤੇ ਜਾਣ ਦੀ ਚੱਸ ਸੀਗੀ ਵੀ 12 ਯਾਰ ਬਹੁਤ ਹੈ। ਗਰਮੀ ਦੇਖੋ ਬਈ, 42 ਡਿਗਰੀ ਟੈਂਪਰੇਚਰ ਹੋਇਆ ਪਿਆ ਯਾਰ, ਧੂੰਆਂ ਨਿਕਲਿਆ ਪਿਆ ਦੇਖੋ ਟੈਂਪਰੇਚਰ ਵਾਲਾ। ਮੈਂ ਵੀ ਚੱਲ ਇੱਕ ਮਿੰਟ 41 ਰੀਫਰੈਸ਼ ਹੋਣ ਦੇ, 42 ਹੋ ਗਿਆ ਹਨਾ। ਤੇ ਮੰਨ ਕੇ ਚਲੋ ਮੈਂ ਵੀ ਬਹੁਤ ਉੱਡੇ ਵੀ ਬਹਾ ਲੈਨੇ ਆ, ਪਾਣੀ ਪੂਣੀ ਖਿੱਚ ਗਈ ਹੋਊਗੀ। ਉਹ ਭੈਣ ਨਹੀਂ ਜਦੋਂ ਆਈ ਤੇ ਲਗਭਗ ਜੀ 1.5 ml ਪਾਣੀ ਰੱਖੀ ਪਈ ਸੀ ਅੰਦਰ ਹਜੇ ਪੇਟੇ 'ਚ ਇਹ ਆਪਦੇ ਹਨਾ, ਤਾਂ ਕਰਕੇ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਐਂ ਤਾਂ ਕੀ ਹੁੰਦਾ ਫਿਰ। ਲਓ ਜੀ, ਤੇ ਇੱਧਰ ਰਾਜਮਾ ਪਾਣੀ ਰੱਖ ਦਈਏ ਬਈ ਕਬੂਤਰੀਆਂ ਨੂੰ। ਆਇਓ, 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 ਆਇਓ ਖੰਡੋ, ਆਇਓ, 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 ਆਇਓ। ਉਹ ਬਾਹਲਾ ਨਹੀਂ ਪੀ ਜਾਂਦੀ ਟੂਸੇ ਵਾਲੀ ਯਾਰ, ਹੁਣ ਹੋਣਾ ਹੋਵੇ। ਨਾ ਨਾ, ਹੁਣ ਹੋਰ ਨਾ ਪੀ ਤੂੰ, ਮੈਨੂੰ ਲੱਗ ਗਿਆ ਤੇਰਾ ਪਤਾ, ਬਹੁਤ ਪੀ ਲਿਆ ਪਾਣੀ ਤੂੰ। ਤੇ ਇੱਧਰ ਇਹਨਾਂ ਨੂੰ ਵੀ ਰੱਖ ਦਈਏ। ਆਇਓ, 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 ਆਇਓ। ਘੰਟ ਵਾਲਾ ਤਾਂ ਖਿੱਚ ਗਿਆ ਸੀ ਪਾਣੀ, ਟੂਸਿਆਂ ਵਾਲਾ ਥੋੜ੍ਹਾ ਜਿਹਾ ਰੱਖੀ ਪਿਆ ਸੀਗਾ। ਉਹ ਬੱਸ ਕਰੋ, ਕਿੰਨਾ ਕੁ ਪੀਓਗੇ? ਓਏ ਓਏ ਗੰਦਿਆ, ਇਹਦੀ ਭੈਣ ਦੀ ਲਕੜੀ ਸਾਰੀ ਬਾਟੀ ਬੂਟੀ ਪੀ ਗਈ ਕੌਲੀ ਪਾਣੀ ਦੀ ਇਹ ਤਾਂ ਓਏ। ਹਾਂਜੀ ਬਾਬੇ, ਤੇ ਆਪਣੀ ਕਾਲੀ ਚੀਰ ਨੂੰ ਬਦਾਮ ਰੱਖ ਦਈਏ ਬਈ, ਸੱਜੀ ਗੁਲਾਬੀ ਕਾਂਤ ਨੂੰ। ਆਇਆ, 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 ਆਇਆ ਪੁੱਤ। ਤੇ ਬਾਜੀ ਤੇ ਬਈ ਲਗਭਗ ਗਿਣਵੇਂ ਪੰਜ ਛੇ ਕਬੂਤਰ ਰਹਿ ਗਏ ਤੇ ਆਪਣੀ ਫਿਰਦੀ ਹੈ ਕੇਰਾਂ ਤਾਂ। ਤੇ ਬਸ ਮਗਰੋਂ ਜਾ ਕੇ ਆਪਣਾ ਕੰਮ ਹੁੰਦਾ ਹੁੰਦਾ ਨਾ, ਚੌਥੇ, ਤੀਜੇ ਚੌਥੇ ਨੰਬਰ ਤੇ ਆਪਣਾ ਕੰਮ ਹੁੰਦਾ ਹੁੰਦਾ ਆ ਕੇ। ਚਲੋ ਦੇਖਦੇ ਹਾਂ, ਅੱਜ ਵੀ ਉਮੀਦ ਹੈਗੀ ਹੈ ਵੀ ਤੀਜੇ ਚੌਥੇ ਨੰਬਰ ਤੇ ਆਪਣਾ ਕੰਮ ਕੜਿੱਚ ਹੋ ਜਾਊਗਾ, ਤੇ ਜੇ ਨਾ ਹੋਇਆ ਫਿਰ ਆਪਣੀ ਕਬੂਤਰੀ ਭੱਜ ਜੂ, ਮੈਨੂੰ ਪਤਾ ਹੀ ਹੈ। ਐਡੀ ਕਿਸਮਤ, ਜਿੱਤਣ ਵਾਲੀ ਕਿਸਮਤ ਨਹੀਂ ਆਪਣੀ, ਇਹ ਤਾਂ ਯਕੀਨ ਹੈ ਮੈਨੂੰ। ਉਹ ਹੁਣ ਸੁਣਾ ਆਵਾਜ਼ ਉੱਚੀ ਕਰਕੇ।
ਆਵਾਜ਼ ਵੀ ਇੰਨੀ ਕੁ ਹੈ।
ਚੱਲ ਕੋਈ ਨਾ, ਊਂ ਸੁਣਾ ਦੇ ਦੋਵੇਂ ਰਿਕਾਰਡਿੰਗਾਂ ਜਿਹੜੀਆਂ ਸੀਗੀਆਂ ਟਾਈਮ ਵਾਲੀਆਂ ਤੇ ਸਹੀ ਕਬੂਤਰਾਂ ਦੀਆਂ।
ਵੀਰੇ, ਵੀਰੇ, ਦੋ ਕਬੂਤਰ ਹੀ ਸ਼ਾਮਲ ਆ ਸਾਡੇ ਕੋਲੇ, ਹਰਪ੍ਰੀਤ ਖੋਖਰ, ਫੌਜੀ ਗੋਬਿੰਦਪੁਰਾ। ਇਹ ਦੋ ਕਬੂਤਰ ਹੀ ਸਾਡੇ ਕੋਲੇ ਸ਼ਾਮਲ ਆ ਵੀਰੇ।
ਮਨਪ੍ਰੀਤ ਮੰਨਾ, ਕਮਲ ਬੁਢਲਾਡਾ, ਇਹਨਾਂ ਤੇ ਟਾਈਮ ਚੱਲੀ ਜਾਂਦਾ ਬਈ। ਕਮਲ ਬੁਢਲਾਡਾ ਬਾਈ, ਕਬੂਤਰ ਸਹੀ ਆ ਸਾਡੇ ਕੋਲ।
ਬਸ ਚੌਥੀ ਆਪਣੀ ਨਹੀਂ ਮੁੜਦੀ ਉਹਦੇ ਆਕਣ ਨੂੰ। ਲਓ ਜੀ, ਤੇ ਇੱਧਰ ਰੱਖੀਏ ਬਈ ਕਬੂਤਰਾਂ ਨੂੰ ਬਦਾਮ। ਆਇਆ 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 ਪੁੱਤ, ਆਇਆ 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 ਖੰਡ। ਤੇ ਇੱਧਰ ਗੁਲਾਬੀ ਟੂਸੇ ਡੰਡੇ ਨੂੰ ਬਦਾਮ ਰੱਖ ਦਈਏ ਬਈ। ਆਇਆ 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 ਪੁੱਤ। ਤੇ ਰਹਿ ਗਈ ਸਿਰਫ ਬਈ ਇੱਕ ਕਬੂਤਰੀ ਤੇ ਦੋ ਕਬੂਤਰ। ਤੇ ਇੱਧਰ ਹਰੇ ਟੂਸੇ ਟੌਰੀ ਵਾਲ ਨੂੰ ਬਦਾਮ ਰੱਖ ਦਈਏ ਆਪਾਂ, ਠੀਕ ਹੈ ਕਿ ਨਹੀਂ? ਇੱਕ ਮਿੰਟ, ਇਹਨੂੰ ਰੱਖ ਤੇ ਇਹਨੂੰ ਖਾਣ ਦਿਓ। ਥੱਲੜਿਆਂ ਨੂੰ ਵੀ ਕੱਟ ਕੇ ਪਾ ਕੇ, ਜਿਹੜੇ ਦੋ ਕਬੂਤਰ ਰਹਿ ਗਏ। ਤੇ ਇੱਧਰ ਆਪਣੇ ਘੰਡ ਕਾਂਤ ਵਾਲੇ ਕਬੂਤਰ ਨੂੰ ਰੱਖ ਦਿਓ ਬਦਾਮ। ਆਇਓ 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 ਆਇਓ। ਲਓ ਬਾਬਿਓ, ਤੇ ਇੱਧਰ ਆਪਣਾ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਬਦਾਮ, ਠੀਕ ਹੈ। ਆਇਓ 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 ਖੰਡੋ, ਖਾ ਲਓ। ਤੇ ਓਕੇ ਹੋ ਗਈ ਰਿਪੋਰਟ ਬਈ। ਤੇ ਇੱਧਰ ਕਬੂਤਰ ਤੇ ਜਿਹੜਾ ਕਬੂਤਰਾਂ ਅੰਦਰ ਸੀ ਹਨਾ ਬਈ, ਉਹਨਾਂ ਨੂੰ ਮੈਂ ਖੁੱਡਿਆਂ 'ਚ ਛੱਡ ਦਗੇ। ਦਾਣਾ ਪਾਣੀ ਬਦਾਮ ਹੋ ਗਏ ਸੀਗੇ। ਤੇ ਮੁੰਡੇ ਵੀ ਬਾਜੀ ਤੋਂ ਮੁੜ ਆਏ ਤੇ ਹਿੱਸਾ ਲੈ ਆਏ ਬਾਜੀ ਚੋਂ, ਪਰ ਕਬੂਤਰੀ ਨਹੀਂ ਥਿਆਈ। ਕਬੂਤਰੀ ਵੀ ਵੱਸੋਂ ਬਾਹਰ ਹੋ ਗਈ ਗੱਲ ਯਾਰ। ਕਬੂਤਰੀ ਹੋ ਗਈ ਵਾਹਣੋ ਵਾਹਣੀ ਬਈ, ਵਾਹਣੋ ਵਾਹਣੀ, ਪਤਾ ਨਹੀਂ ਸੰਗਤ ਟੱਪ ਗਈ, ਰੱਬ ਜਾਣੇ ਕਿਤੇ ਵਾਹਣਾਂ 'ਚ ਡਿੱਗ ਪਈ, ਕਬੂਤਰੀ ਨਹੀਂ ਥਿਆਈ।
ਕਬੂਤਰੀ ਉੱਥੇ ਜਾ ਕੇ ਟਾਵਰ ਤੇ ਬੈਠੀ ਯਾਰ। ਉੱਥੇ ਕੋਈ ਕੋਠੀਆਂ ਕਾਠੀਆਂ ਸ਼ਹਿਰ ਜਾਂਦੇ ਕਿਤੇ ਡਿੱਗ ਪਈ।
ਹਾਂ, ਡਿੱਗ ਵੀ, ਥਿਆਈ ਨਹੀਂ ਸੰਗਤ।
ਇੱਕ ਹੁੰਦਾ ਪਿੰਡ ਪਿੰਡ 'ਚ ਕਬੂਤਰ ਦਿਸ ਜਾਂਦਾ, ਉਹ ਸ਼ਹਿਰ 'ਚ ਪਤਾ ਹੀ ਨਹੀਂ ਕੀ ਕੁਝ ਬਣਿਆ ਪਿਆ, ਕਿਤੇ ਬਿਲਡਿੰਗ ਹੈ, ਕਿਤੇ ਕੀ ਹੈ, ਕਿਤੇ ਕੀ ਹੈ, ਡਿੱਗ ਪਈ।
ਸੰਗਤ ਜਾ ਕੇ ਡਿੱਗ ਪਈ ਬਈ ਕਬੂਤਰੀ ਫੁੱਲੋਂ ਮਿੱਠੂ ਹਨਾ, ਹੁਣ ਰੱਬ ਜਾਣਦਾ ਹੈ।
ਪੰਜ ਟਾਵਰ ਆ ਉੱਥੇ, ਪੰਜ ਟਾਵਰ ਆ ਵੱਡੇ ਵੱਡੇ।
ਕੀ ਪਤਾ ਲੱਗਦਾ ਯਾਰ ਕੀ ਬਣਦਾ।
ਟਾਵਰ ਤੇ ਬਈ ਕੋਈ ਵੀ ਨਹੀਂ।
ਅੱਛਾ, ਸਾਰੇ ਦੇਖ ਆਏ ਥੱਲੇ।
ਦੋ ਦੋ ਵਾਰੀ ਵੇਖ, ਦੂਰੀ ਵਾਰ ਮੈਂ ਬਾਨੀ ਖੜਾ, ਮੈਂ ਦੂਰੀ ਵਾਰ ਫੇਰ ਗਿਆ ਮੈਂ।
ਅੱਛਾ,
ਮੈਂ ਦੇਖ ਕੇ ਆਵਾਂਗੇ ਤੇ ਪਰ
ਉਹ ਚੱਕ ਲਈ ਯਾਰ ਕਿਸੇ ਨੇ, ਵੱਡੀ ਉਮੀਦ ਹੈ ਕਿਸੇ ਦਾ ਡਿੱਕੇ ਚੜ ਗਈ ਹੋਣੀ ਹੈ।
ਸੰਗਤ ਯਾਰ।
ਤੇ ਜਾਂ ਫਿਰ ਸੰਗ ਤੁਰਾਂ ਜੇ ਹੈ ਤਾਂ ਹੈਗਾ ਛਤਰੀਆਂ ਆਈਆਂ ਉਰਲੇ ਪਾਸੇ ਹੀ।
ਹੈਗੀ ਮੈਂ ਕਹਿੰਦਾ
ਹਾਂ, ਉੱਥੋਂ ਡੇਗ ਲਈ ਕਿਸੇ ਨੇ ਬਈ, ਤੇ ਜਾਂ ਕੋਈ ਕੁੱਤਾ ਬਿੱਲੀ ਚੱਕ ਲੇਗਾ ਉਹਨੂੰ।
ਡਿੱਗੀ ਕੋ ਤੇ ਡਿੱਗੀ ਹੋਇਆ, ਥੱਲੇ ਡਿੱਗੀ ਹੋਈ।
ਹਾਂ, ਚੱਲ ਕੋਈ ਗੱਲ ਨਹੀਂ ਬਈ, ਇਹਨਾਂ ਨੂੰ ਛੱਡ ਕੇ ਭਲਾ ਪਿੰਜਰੇ 'ਚ। ਤੇ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਬਈ। ਆਇਓ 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 ਪੁੱਤ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ। ਆਇਓ ਖੰਡੋ, ਆਇਓ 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 ਆਇਓ। ਤੇ ਨਾਲ ਦੀ ਨਾਲ ਵਾਟਰ ਵੀ ਪਾਤਾ ਬਈ, ਕਬੂਤਰਾਂ ਵਾਲੇ ਪਾਸੇ ਵੀ ਤੇ ਕਬੂਤਰਾਂ ਵਾਲੇ ਪਾਸੇ ਵੀ। ਤੇ ਇਹਨਾਂ ਨੂੰ ਲਾ ਦਈਏ ਬਈ ਲੌਕ ਆਪਾਂ ਦੋਵੇਂ ਖੁੱਡਿਆਂ ਨੂੰ। ਤੇ ਕਰ ਦਈਏ ਜੀ ਵਲੌਗ ਦੀ ਐਂਡਿੰਗ, ਠੀਕ ਹੈ। ਬਸ ਧੱਕੇ ਜਿਹੇ ਨਾਲ ਹੀ ਕੀਤੀ ਹੈ, ਚੱਕਰ ਕਿ ਨੀਂਦ ਬੜੀ ਆ ਜਾਂਦੀ ਹੈ ਬਈ, ਸਾਰਾ ਦਿਨ ਨਹੀਂ ਸੁੱਤੇ, ਸਾਰੀ ਰਾਤ ਨਹੀਂ ਸੁੱਤੇ ਕੱਲ੍ਹ। ਅੱਜ ਵੀ ਕਬੂਤਰ ਸਾਂਭਣਾ ਬਾਬੇ ਹੁਣ, ਕੱਲ੍ਹ ਨੂੰ ਛੱਡਣਾ ਆਪਾਂ ਉੱਥੇ, ਪਤਾ ਨਹੀਂ ਕਿਹੜਾ ਪਿੰਡ, ਸੈਣੀ ਖੇੜੇ ਮੈਨੂੰ ਲੱਗਦਾ। ਤਾਂ ਕਰਕੇ ਬਈ ਬਸ ਹੁਣ 2 ਘੰਟੇ ਸੌਣਾ ਛੇਤੀ ਛੇਤੀ, ਰਾਤ ਨੂੰ 1-2 ਵਜੇ ਫੇਰ ਉੱਠਣਾ, ਤੜਕੇ 4-5 ਵਜੇ ਫੇਰ ਉੱਠਣਾ ਮੈਂ।
ਠੀਕ ਆ। ਬਾਕੀ ਹਰੀ ਕਾਂਤ ਦਾ ਤੁਹਾਨੂੰ ਦੱਸ ਹੀ ਦਿੱਤਾ ਹਨਾ ਵੀ ਉਹ ਕਬੂਤਰੀ ਆਪਣੀ ਨਹੀਂ ਥਈ ਪਈ ਹਨਾ। ਬਾਜੀ ਦਾ ਪਤਾ ਨਹੀਂ ਕੀ ਕੁਝ ਕਰਿਆ, ਦਮਣੀ ਵਰਗੇ ਹਿੱਸਾ ਲਿਆ, ਬਸ ਮੈਨੂੰ ਇੰਨਾ ਪਤਾ ਹੈਗਾ। ਪਤਾ ਨਹੀਂ ਕੀ ਚੱਕਰ ਬਣਿਆ ਉੱਥੇ ਯਾਰ, ਦੋ ਤਿੰਨ ਕਬੂਤਰ ਰਹਿ ਗਏ, ਚੌਥੀ ਆਪਣੀ ਕੱਟੀ ਗਈ ਆ। ਕੋਈ ਉੱਥੇ ਕੋਈ ਉਹਨਾਂ ਦਾ ਆਪਸ ਵਿੱਚ ਕੋਈ ਮਾੜਾ ਮੋਟਾ ਰੌਲਾ ਰੂਲਾ ਜਿਹਾ ਬਣਿਆ ਹੋਣਾ ਹਨਾ ਕੋਈ, ਤੇ ਉਹ ਕਹਿੰਦੇ ਵੀ ਅਸੀਂ ਚਾਰਾਂ 'ਚ ਹੀ ਕੱਚੀ ਕਰ ਦਿੰਦੇ ਹਾਂ, ਜਿਹੜੇ ਚਾਰ ਕਬੂਤਰ ਐਂਡ ਵਾਲੇ ਸੀ, ਚੌਥੀ ਆਪਣੀ ਕੱਟੀ ਗਈ ਹੈ ਮੇਰੇ ਹਿਸਾਬ ਨਾਲ। ਤੇ ਸ਼ਾਇਦ ਉਹ ਵਿੱਚ ਪਾਲੀ ਆ, ਪਤਾ ਨਹੀਂ ਕੀ ਗੱਲ ਬਣੀ ਹਨਾ, ਚਾਰ ਕਬੂਤਰਾਂ ਦੀ ਸਾਂਝੀ ਕਰਤੀ ਸਣੀ ਆਪਣੀ ਨੇ। ਤੇ ਠੀਕ ਆ ਬਈ, ਬਸ ਬਾਏ ਬਾਏ। ਕੱਲ੍ਹ ਨੂੰ ਸ਼ਾਇਦ ਬਾਜੀ ਤੇ ਆਪਾਂ ਆਪ ਚੱਲ ਗਏ, ਇੱਕ ਅੱਧੀ ਬਾਜੀ ਯਾਰ ਆਪ ਵੀ ਦੇਖ ਆਈਏ ਕਿ ਨਹੀਂ ਬਈ, ਬਸ ਤਾਂ ਆਹੀ ਕੁਛ ਰਹਿ ਜਾਣਾ, ਨਹੀਂ ਤਾਂ ਘਰੇ ਤਾਂ ਸੈੱਟ ਜਿਹਾ ਨਹੀਂ ਜੀ ਲੱਗਦਾ। ਬਾਈ ਤੇ ਹੈਗਾ ਥੋੜ੍ਹਾ ਜਿਹਾ ਮਨ ਜਿਹਾ ਪ੍ਰਸੰਨ ਹੋ ਜਾਂਦਾ ਹੈਗਾ, ਹੋਰ ਤਾਂ ਕੋਈ ਗੱਲ ਨਹੀਂ। ਬਾਕੀ ਨੀਂਦ ਆਈ ਜਾਂਦੀ ਬਹੁਤ ਜ਼ਿਆਦਾ, 2-3 ਘੰਟੇ ਸੌਵਾਂ, ਫਿਰ ਉੱਠਣਾ ਹੋਣਾ ਮੈਂ। ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ।